ਨੇ ਪਿੰਡ ਖੇੜੇ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਕੱਲ ਇੱਕ ਸੈਂਟਰ ਦੀ ਸਰਕਾਰ ਵੱਲੋਂ ਨਿਯਮ ਲਾਗੂ ਹੁੰਦਾ ਹੈ ਤੇ ਉਸ ਤੋਂ ਬਾਅਦ ਟਰੱਕ ਡਰਾਈਵਰਾਂ ਦੇ ਵਿੱਚ ਰੋਸ ਹੈ ਤੇ ਪੂਰੇ ਭਾਰਤ ਦੇ ਵਿੱਚ, ਇੰਡੀਆ ਦੇ ਵਿੱਚ ਜਿਹੜਾ ਚੱਕਾ ਜਾਮ ਦੇਖਣ ਵਿੱਚ ਆਉਂਦਾ ਹੈ। ਤੇ ਇਹ ਪੈਟਰੋਲ ਪੰਪਾਂ ਤੇ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜੇ ਜਾਮ ਲੱਗੇ ਹੋਏ ਨੇ। ਲੋਕ ਆਪਣੇ ਜੋ ਵੀ ਸੰਦ ਨੇ, ਟਰੱਕ ਲੈ ਕੇ, ਚਾਹੇ ਗੱਡੀਆਂ ਹੋਣ, ਜੇਸੀਬੀਆਂ ਹੋਣ, ਕੋਈ ਵੀ ਵਾਹੀਕਲ ਹੈ, ਉਹ ਟੈਂਕੀਆਂ ਫੁੱਲ ਕਰਾਉਣ ਇੱਥੇ ਪਹੁੰਚੇ ਹੋਏ ਨੇ। ਬੜੇ ਬੜੇ ਡਰਮ, ਪੀਪੀਆਂ ਲੈ ਕੇ ਪਹੁੰਚੇ ਹੋਏ ਨੇ, ਕਿਉਂਕਿ ਇਹ ਨਿਯਮ ਵਿੱਚ ਦੱਸਿਆ ਜਾ ਰਿਹਾ ਹੈ ਵੀ ਜਿਹੜੀ 10 ਸਾਲ ਦੀ ਕੈਦ ਤੇ 7 ਲੱਖ ਰੁਪਏ ਜਿਹੜਾ ਜੁਰਮਾਨਾ ਵੀ ਦੱਸਿਆ ਜਾ ਰਿਹਾ ਵੀ ਜਿਹੜੇ ਆਪਣੇ ਡਰਾਈਵਰ ਭਰਾ ਹੋਣਗੇ ਜਿਹੜੇ ਐਕਸੀਡੈਂਟ ਕਰਨਗੇ। ਤਾਂ ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਆਪਣੇ ਸੁਝਾਅ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਉਸ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਪੈਟਰੋਲ ਪੰਪਾਂ ਦੇ ਵਿੱਚ ਉੱਪਰ ਜਿਹੜੀਆਂ ਇਹ ਲਾਈਨਾਂ ਨੇ, ਵੱਡੀਆਂ ਵੱਡੀਆਂ ਜਿਹੜੀਆਂ ਕਤਾਰਾਂ ਨੇ ਲੱਗੀਆਂ ਹੋਈਆਂ ਨੇ। ਤੇ ਜਿਹੜੀਆਂ ਇਹ ਤਸਵੀਰਾਂ ਨੇ mohali ਜ਼ਿਲ੍ਹੇ ਦੇ ਵਿੱਚ ਦਿਖਾ ਰਹੇ ਹਾਂ, ਇੱਕ ਖੇੜੇ ਪੈਟਰੋਲ ਪੰਪ ਦੀਆਂ ਦੇਖ ਸਕਦੇ ਹੋ, ਲੋਕ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ। ਅਚਾਨਕ ਹੀ ਜਿਹੜਾ ਇਹ ਨਿਯਮ ਹੈ ਲਾਗੂ ਕਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਲੋਕ ਟਰੈਕਟਰ, ਟਰਾਲੀਆਂ, ਡਰਮ ਲੈ ਕੇ ਲੋਕ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੱਗ, ਜਿਨ੍ਹਾਂ ਨੂੰ ਵੀ ਪਤਾ ਚੱਲਦਾ ਵੀ ਪੈਟਰੋਲ ਪੰਪ ਖੁੱਲ੍ਹੇ ਨੇ, ਲੋਕ ਭੱਜ ਭੱਜ ਕੇ ਆਪਣੇ ਵਾਹੀਕਲਾਂ ਉੱਪਰ ਜੋ ਕਿ ਪੈਟਰੋਲ ਪੰਪਾਂ ਦੇ ਉੱਪਰ ਪਹੁੰਚ ਰਹੇ ਨੇ। ਤਾਂ ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸੁਝਾਅ ਜ਼ਰੂਰ ਦਿਓ ਵੀ ਤੁਹਾਨੂੰ ਇਹ ਨਿਯਮ ਕਿਸ ਤਰ੍ਹਾਂ ਲੱਗਿਆ। ਦੇਖ ਸਕਦੇ ਹੋ ਲੋਕ ਬੋਤਲਾਂ ਤੱਕ ਜਿਹੜੀਆਂ ਨੇ ਪੈਟਰੋਲ ਪੰਪਾਂ ਤੇ ਭਰਾਈਆਂ ਜਾ ਰਹੀਆਂ ਨੇ। ਪਹਿਲਾਂ ਇਹ ਬੋਤਲਾਂ ਨਹੀਂ ਭਰ ਸਕਦੇ ਸੀਗੇ, ਪਰ ਹੁਣ ਬੋਤਲਾਂ ਤੱਕ ਵੀ ਭਰੀਆਂ ਜਾ ਰਹੀਆਂ ਨੇ ਤੇ ਲੋਕ ਪਹੁੰਚ ਰਹੇ ਨੇ। ਕਮੈਂਟਾਂ ਦੇ ਵਿੱਚ ਜ਼ਰੂਰ ਸੁਝਾਅ ਦਿਓ ਵੀ ਜਿਹੜਾ ਇਹ 7 ਲੱਖ ਰੁਪਏ ਜੁਰਮਾਨਾ ਤੇ 10 ਸਾਲ ਦੀ ਜਿਹੜੀ ਕੈਦ ਦਾ ਜਿਹੜਾ ਨਿਯਮ ਲਾਗੂ ਹੋਇਆ, ਤੁਸੀਂ ਆਪਣੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਸਹੀ ਹੈ ਜਾਂ ਗਲਤ ਹੈ। ਧੰਨਵਾਦ ਜੀ।